ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ Punjab State Power Corporation Limited P S P C L ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ। ਇਸ ਨੋਟੀਫਿਕੇਸ਼ਨ ਬਾਰੇ ਆਪਾਂ ਇਸ ਵੀਡੀਓ ਵਿੱਚ ਡਿਟੇਲ 'ਚ ਗੱਲ ਕਰਨ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। P S P ਵੱਲੋਂ ਜੋ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਇਸ ਦੇ ਵਿੱਚ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਆ, ਉਹ ਹੈਗੀ ਹੈ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਅਤੇ ਟੈਸਟ ਮਕੈਨਿਕ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਜਿਨ੍ਹਾਂ ਦੀ ਕਿ ਆਨਲਾਈਨ ਅਪਲਾਈ ਪੰਜ ਮਾਰਚ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਛੱਬੀ ਮਾਰਚ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ। ਜੋ ਅਸਿਸਟੈਂਟ ਸਟੇਸ਼ਨ ਸਬ ਅਟੈਂਡੈਂਟ ਦੀ ਵੈਕੈਂਸੀ, ਉਹਦੇ ਵਿੱਚ ਤੁਹਾਨੂੰ ਉੱਨੀ ਹਜ਼ਾਰ ਨੌ ਸੌ ਰੁਪਇਆ ਪਰ ਮੰਥ ਦੀ ਵੈਕੈ ਜੋ ਹੈ ਸੈਲਰੀ ਦਿੱਤੀ ਜਾਣ ਵਾਲੀ ਹੈ। ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ ਟੋਟਲ ਚਾਰ ਸੌ ਅੱਠ ਵੈਕੈਂਸੀਆਂ ਜੀ ਤੇ ਟੈਸਟ ਮਕੈਨਿਕ ਦੀਆਂ ਪੱਚੀ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਰੈਗੂਲਰ ਵੈਕੈਂਸੀਆਂ ਜੀ। ਜੋ ਕੈਂਡੀਡੇਟਸ ਇਹਨਾਂ ਐਲੀਜੀਬਿਲਟੀ ਕ੍ਰਾਈਟੇਰੀਆ ਚ ਆਉਂਦੇ ਆ, ਉਹ ਜ਼ਰੂਰ ਅਪਲਾਈ ਕਰਿਓ। ਰੈਗੂਲਰ ਵੈਕੈਂਸੀਆਂ ਪੰਜਾਬ ਜੋਬ ਗੌਰਮੈਂਟ ਜੋਬ ਦੀਆਂ ਇਸ ਵਿੱਚ ਨਿਕਲੀਆਂ ਹੋਈਆਂ ਨੇ। ਬਾਕੀ ਗੌਰਮੈਂਟ ਜਾਂ ਕੈਟਾਗਰੀ ਵਾਈਜ਼ ਦੀ ਵੈਕੈਂਸੀਆਂ ਦੀ ਜੋ ਹੈ ਵੰਡ, ਉਹ ਤੁਸੀਂ ਚੈੱਕ ਕਰ ਲਿਓ ਕੀ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਇਸ ਵਿੱਚ ਰਹਿਣ ਵਾਲੀਆਂ, ਕਿਹੜੀ ਕੈਟਾਗਰੀ ਦੀਆਂ। ਇਹ ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਵੀ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਜੀ ਐਲੀਜੀਬਿਲਟੀ ਕ੍ਰਾਈਟੇਰੀਆ ਦੀ। ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਵਾਸਤੇ ਜੋ ਕੈਂਡੀਡੇਟਸ ਆ, ਉਹਨਾਂ ਕੋਲੇ full time regular I T I electrical tech electrician wireman ਦਾ ਘੱਟੋ ਘੱਟ ਸੱਠ ਪਰਸੈਂਟ ਮਾਰਕਸ ਨਾਲ ਤੇ ਦੋ ਸਾਲ ਦਾ ਅਪਰੈਂਟਿਸਸ਼ਿਪ ਦਾ ਕੋ ਐਕਸਪੀਰੀਅੰਸ ਹੋਣਾ ਚਾਹੀਦਾ P S P C L ਵੱਲੋਂ। ਜੋ ਅਪਰੈਂਟਿਸਸ਼ਿਪ ਦਾ ਦੋ ਸਾਲ ਦਾ ਕੋਰਸ ਹੈਗਾ, ਉਸ ਦਾ ਹੋਣਾ ਚਾਹੀਦਾ, ਜਾਂ ਫਿਰ ਤੁਸੀਂ full time regular diploma electrical engineer ਸੱਠ ਪਰਸੈਂਟ ਮਾਰਕਸ ਨਾਲ ਹੋਣਾ ਚਾਹੀਦਾ। ਇਹਦੇ 'ਚ ਅਪਰੈਂਟਿਸਸ਼ਿਪ ਦੀ ਕੋਈ ਜ਼ਰੂਰਤ ਨਹੀਂ। ਇਸ ਤੋਂ ਇਲਾਵਾ ਜਾਂ ਫਿਰ ਤੁਸੀਂ ਫੁੱਲ ਟਾਈਮ ਡਿਪਲੋਮਾ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ ਸੱਠ ਪਰਸੈਂਟ ਮਾਰਕਸ, ਜਾਂ ਫਿਰ ਤੁਹਾਡੇ ਕੋਲੇ regular diploma in instrumentation and process control ਸੱਠ ਪਰਸੈਂਟ ਮਾਰਕਸ ਨਾਲ। ਟੈਸਟ ਮਕੈਨਿਕ ਵਾਸਤੇ ਜੀ ਮੈਟ੍ਰਿਕ ਪਾਸ ਹੋਣੇ ਚਾਹੀਦੇ ਤੇ ਦੋ ਸਾਲ ਦਾ ਕਰਾਫਟਸਮੈਨ ਦਾ ਤੁਹਾਡੇ ਕੋਲੇ I T I trade ਹੋਣਾ ਚਾਹੀਦਾ ਇਲੈਕਟ੍ਰੀਸ਼ੀਅਨ ਦਾ ਤੇ ਜਾਂ ਫਿਰ ਇੰਸਟਰੂਮੈਂਟ ਮਕੈਨਿਕ ਦਾ, ਠੀਕ ਹੈ ਜੀ। ਉਹ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਆ। ਤੇ ਦਸਵੀਂ ਦੇ ਵਿੱਚ ਤੁਹਾਡੀ ਜੋ ਹੈ ਪੰਜਾਬੀ ਲੈਂਗੁਏਜ ਕੰਪਲਸਰੀ ਹੋਣੀ ਚਾਹੀਦੀ ਹੈ। ਏਜ ਲਿਮਿਟ ਜੀ ਅਠਾਰਾਂ ਤੋਂ ਸੈਂਤੀ ਸਾਲ ਵਾਲੇ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਆ। ਗੌਰਮੈਂਟ ਰੂਲ ਦੇ ਹਿਸਾਬ ਨਾਲ ਜੋ ਤੁਹਾਨੂੰ ਐਸ ਸੀ, ਐਸ ਟੀ ਤੇ ਬੀ ਸੀ ਨੂੰ ਪੰਜ ਸਾਲ ਦੀ ਛੋਟ ਇਸ ਵਿੱਚ ਰਹਿਣ ਵਾਲੀ ਹੈ। ਫਿਜ਼ੀਕਲੀ ਹੈਂਡੀਕੈਪਡ ਨੂੰ ਦਸ ਸਾਲ ਦੀ ਛੋਟ ਇਸ ਵਿੱਚ ਰਹਿਣ ਵਾਲੀ ਹੈ। ਜੋ ਕੈਂਡੀਡੇਟਸ ਇਸ ਐਲੀਜੀਬਿਲਟੀ ਕ੍ਰਾਈਟੇਰੀਆ ਵਿੱਚ ਆ ਰਹੇ ਆ ਜੀ, ਉਹ ਇਸ ਨੂੰ ਆਨਲਾਈਨ ਅਪਲਾਈ ਕਰ ਸਕਦੇ ਆ। P P S P C L ਦੀ ਵੈਬਸਾਈਟ ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਆ। ਤੇ ਇਸ ਦੀ ਐਪਲੀਕੇਸ਼ਨ ਜੋ ਫੀਸ ਰਹਿਣ ਵਾਲੀ ਹੈ ਜੀ, ਐਸ ਐਸ ਸੀ ਤੇ ਪੀ ਪੀ ਡਬਲਿਊ ਡੀ ਕੈਂਡੀਡੇਟਸ ਨੂੰ ਛੱਡ ਕੇ ਸਾਰੀ ਕੈਟਾਗਰੀ ਦੀ ਚੌਦਾਂ ਸੌ ਸੋਲਾਂ ਰੁਪਏ ਫੀਸ ਰਹਿਣ ਵਾਲੀ ਹੈ ਤੇ ਐਸ ਸੀ ਤੇ ਪੀ ਡਬਲਿਊ ਡੀ ਕੈਂਡੀਡੇਟ ਦੀ ਅੱਠ ਸੌ ਪਚਾਸੀ ਰੁਪਏ ਜੋ ਹੈ ਐਪਲੀਕੇਸ਼ਨ ਫੀਸ ਇਸ ਵਿੱਚ ਰਹਿਣ ਵਾਲੀ ਹੈ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।